ਆਪ ਲੁਕ ਗਏ, ਹਾਏ ਆਪ ਲੁਕ ਗਏ, ਆਪ ਪਰੇ ਕਿਉਂ ਗਏ? ਮੇਰੇ ਪੁੱਤ ਦੇ ਬਰਾਬਰ ਗੋਲੀਆਂ ਖਾਂਦੇ। ਮੇਰੇ ਪੁੱਤ ਦਾ ਕੋਈ ਰੌਲਾ ਨਹੀਂ ਸੀ, ਮੇਰੇ ਪੁੱਤ ਦਾ ਨਹੀਂ ਸੀ ਕੋਈ ਰੌਲਾ।
ਇਹਦਾ ਮੁਕਾਬਲਾ
ਲੱਭੂ, ਦੱਸੋ ਕਿਹੜਿਆਂ ਨੇ ਮਾਰਿਆ ਮੇਰਾ ਪੁੱਤ? ਹੁਣ ਹੁਣ ਦੱਸ ਵੇ ਗੁਜਰਾ, ਕਿੱਥੇ ਗਿਆ ਤੂੰ?
ਮਰ ਗਿਆ ਹੁਣ ਵਿਚਾਰਾ।
ਹੁਣ ਤੂੰ ਦੱਸ ਮੇਰਾ ਪੁੱਤ, ਤੂੰ ਲੈ ਕੇ ਗਿਆ ਸੀ, ਰੌਲਾ ਤੇਰਾ ਸੀ। ਘਰੋਂ ਕਹਿੰਦਾ ਨੀਕਰ ਲਾ ਕੇ ਆ, ਲੋਰ ਪਾਇਆ, ਬੂਟ ਪਾਇਆ। ਵੇ ਪੁੱਤ, ਤੇਰੇ ਬੂਟ ਉੱਤੇ ਤੁਰੇ ਫਿਰਦੇ ਆ, ਤੇਰਾ ਬੂਟ ਤੁਰਿਆ ਫਿਰਦਾ ਉੱਤੇ ਤੇਰਾ ਪਤੇ ਨਾ ਦਾ ਤਾਂ ਉੱਤੇ ਕੁਛ ਵੀ ਨਹੀਂ। ਹਾਏ
ਮਾਂ ਪਿਓ ਤੇਰੇ ਕੀ ਕਰਨਗੇ?
ਹਾਏ ਹਾਏ
ਲਿਆ ਲਿਆ ਤਾਂ ਮੈਂ ਕੀ ਕਰੂ ਤੇਜਪਾਲ?
ਵੇ ਲੱਭੂ, ਵੇ ਕੀ ਰੌਲਾ ਸੀ? ਮੇਰੇ ਪੁੱਤ ਦਾ ਤਾਂ ਕੋਈ ਕਸੂਰ ਨਹੀਂ ਸੀ।
ਆ ਜਿਹੜਾ ਲੈ ਕੇ ਗਿਆ।
ਕਿਵੇਂ ਤੋਂ ਲੈ ਕੇ ਗਏ ਸੀ ਜੇ ਤੁਹਾਡਾ ਰੌਲਾ ਸੀ?
ਸੋ ਆਪਣੇ ਪਿੰਡ ਦੇ ਨੌਜਵਾਨ ਦੀ ਮੌਤ ਹੋਈ ਹੈ, ਜਿਹੜਾ ਵੀ ਕਤਲ ਕੀਤਾ ਗਿਆ ਉਹਨੂੰ, ਹੁਣ ਕਿਸ ਤਰ੍ਹਾਂ ਪਰਿਵਾਰ ਵੱਲੋਂ ਕੀ ਫੈਸਲਾ ਲਿਆ ਗਿਆ ਉਸ ਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਅੰਤਿਮ ਸੰਸਕਾਰ ਬਾਰੇ?
ਨਹੀਂ ਜੀ, ਕਿੰਨਾ ਚਿਰ ਉਹ ਗ੍ਰਿਫਤਾਰ ਨਹੀਂ ਹੁੰਦੇ ਜੀ, ਕਿਹਨਾਂ ਨੇ ਗੋਲੀ ਮਾਰੀ ਜੀ, ਓਨਾ ਚਿਰ ਪੋਸਟਮਾਰਟਮ ਨਹੀਂ ਕਰਾਇਆ ਜਾਂਦਾ।
ਤੇ ਅੰਤਿਮ ਸੰਸਕਾਰ ਵੀ ਨਹੀਂ ਕਰਨਾ ਜੀ।
ਸਰ ਨਹੀਂ ਨਹੀਂ।
ਕੁਝ ਪਤਾ ਲੱਗਿਆ ਜੀ, ਮਤਲਬ ਇਹ ਕਿਹਨਾਂ ਨੇ ਗੋਲੀ ਮਾਰੀ ਹੈ ਕਿਵੇਂ?
ਪਰਿਵਾਰ
ਹਾਂਜੀ, ਰੁੰਮੇ ਦੇ ਆ ਜੀ ਮੁੰਡੇ।
ਅੱਛਾ ਜੀ, ਕੋਈ ਦੁਸ਼ਮਣੀ ਸੀ ਉਹਨਾਂ ਨਾਲ ਪੁਰਾਣੀ ਜਾਂ ਕੀ?
ਹਾਂਜੀ ਹਾਂਜੀ। ਨਹੀਂ, ਕੋਈ ਦੁਸ਼ਮਣੀ ਨਹੀਂ ਸੀਗੀ ਜੀ।
ਇਹ ਪਰਿਵਾਰ ਕਿਹੇ ਜਿਹਾ ਜੀ?
ਪਰਿਵਾਰ ਬਹੁਤ ਵਧੀਆ ਜੀ, ਮੁੰਡਾ ਬਹੁਤ ਨੇਕ ਸੀਗਾ ਜੀ, ਬਹੁਤ ਵਧੀਆ ਸੁਭਾਅ ਸੀਗਾ ਜੀ ਮੁੰਡੇ ਦਾ, ਪਲੇਅਰ ਸੀਗਾ ਜੀ ਬਹੁਤ ਵਧੀਆ।
ਜੀ ਹਾਂਜੀ
ਤੇ ਵਿਚਾਰੇ ਨੇ ਕਿਸੇ ਆ ਚੌੜੀ ਦਾ ਕਿਸੇ ਨਾਲ ਪਾਉਂਦਾ ਹੀ ਨਹੀਂ ਸੀ, ਪਿੰਡ 'ਚ ਵੀ ਬਣੀ ਬਹੁਤ ਸੀਗੀ, ਹੱਸ ਕੇ ਲੰਘਦਾ ਸੀ ਕਦੋਂ ਲੰਘਦਾ ਸੀਗਾ।
ਜੀ।
ਬਹੁਤ ਜਾਣੀ ਦੀ ਕੱਦ ਕਾਠ ਬਹੁਤ ਸੀ, ਬਹੁਤ ਵਧੀਆ ਗੇਮ ਸੀਗੀ ਜੀ। ਵਿਚਾਰਾ ਘਰ ਹੀ ਇਕੱਲਾ ਜਵਾਕ ਸੀਗਾ ਜੀ।
ਕੌਣ ਕੌਣ ਆ ਪਰਿਵਾਰ ਦੇ ਵਿੱਚ?
ਪਰਿਵਾਰ ਚ ਕਿੰਨੇ ਮੈਂਬਰ ਹੈਗੇ ਜੀ?
ਇਹ ਜੀ ਇੱਕ ਬੇਟੀ ਹੈ, ਇੱਕ ਬੇਟਾ ਸੀਗਾ ਜੀ ਇਹਨਾਂ ਦਾ, ਮਾਂ ਤੇ ਪਿਓ ਹੈ ਜੀ, ਇੱਕ ਦਾਦੀ ਹੈ।
ਜੀ।
ਕੰਮ ਕੀ ਹੈ ਇਹਨਾਂ ਦਾ, ਕੀ ਕਰਦੇ?
ਕੰਮ ਖੇਤੀਬਾੜੀ ਹੈ ਜੀ। ਹਾਂਜੀ।
ਕੋਈ ਸੁਭਾਅ ਚੋਂ ਲੱਗਦਾ ਸੀ ਇਹ ਜਿਹਾ ਕੋਈ ਗੈਂਗਸਟਰ ਵਾਲਾ ਕੋਈ ਕੰਮ ਜਾਂ ਕਦੀ?
ਨਹੀਂ ਜੀ, ਨਹੀਂ ਨਹੀਂ, ਜਮਾਂ ਹੀ ਨਹੀਂ ਸੀਗਾ ਜੀ।
ਕਬੱਡੀ ਖਿਡਾਰੀ ਸੀ।
ਹੋਰਾਂ ਨੇ ਕਬੱਡੀ ਖਿਡਾਰੀ ਸੀਗਾ ਜੀ।
ਅਜੇ ਤੱਕ ਕੁਝ ਪਤਾ ਲੱਗਿਆ ਵੀ ਕਿਉਂ ਮਾਰਿਆ, ਕਿਉਂ ਜਿਹੜੇ ਮੁੰਡੇ ਨਾਲ ਗਏ ਸੀ ਜਾਂ ਦੋਸਤ,
ਨਹੀਂ ਜੀ, ਕੋਈ ਪਤਾ ਨਹੀਂ ਲੱਗਿਆ ਜੀ ਹਜੇ।
ਕਿਸੇ ਨੇ ਦੱਸਿਆ ਕੁਝ ਵੀ ਕੀ ਹੋਇਆ ਸੀ?
ਨਹੀਂ ਦੱਸਿਆ ਨਹੀਂ ਜੀ।
ਆਪ ਲੁਕ ਗਏ, ਹਾਏ ਆਪ ਲੁਕ ਗਏ, ਆਪ ਪਰੇ ਕਿਉਂ ਗਏ? ਮੇਰੇ ਪੁੱਤ ਦੇ ਬਰਾਬਰ ਗੋਲੀਆਂ ਖਾਂਦੇ। ਮੇਰੇ ਪੁੱਤ ਦਾ ਕੋਈ ਰੌਲਾ ਨਹੀਂ ਸੀ, ਮੇਰੇ ਪੁੱਤ ਦਾ ਨਹੀਂ ਸੀ ਕੋਈ ਰੌਲਾ।
ਇਹਦਾ ਮੁਕਾਬਲਾ ਧੋਖੇ ਨਾਲ ਗਿਆ।
ਲੱਭੂ, ਦੱਸੋ ਕਿਹੜਿਆਂ ਨੇ ਮਾਰਿਆ ਮੇਰਾ ਪੁੱਤ? ਹੁਣ ਹੁਣ ਦੱਸ ਵੇ ਗੁਜਰਾ, ਕਿੱਥੇ ਗਿਆ ਤੂੰ?
ਮਰ ਗਿਆ ਹੁਣ ਵਿਚਾਰਾ।
ਹੁਣ ਤੂੰ ਦੱਸ ਮੇਰਾ ਪੁੱਤ, ਤੂੰ ਲੈ ਕੇ ਗਿਆ ਸੀ, ਰੌਲਾ ਤੇਰਾ ਸੀ। ਘਰੋਂ ਕਹਿੰਦਾ ਨੀਕਰ ਲਾ ਕੇ ਆ, ਲੋਰ ਪਾਇਆ, ਬੂਟ ਪਾਇਆ। ਵੇ ਪੁੱਤ, ਤੇਰੇ ਬੂਟ ਉੱਤੇ ਤੁਰੇ ਫਿਰਦੇ ਆ, ਤੇਰਾ ਬੂਟ ਤੁਰਿਆ ਫਿਰਦਾ ਉੱਤੇ ਤੇਰਾ ਪਤੇ ਨਾ ਦਾ ਤਾਂ ਉੱਤੇ ਕੁਛ ਵੀ ਨਹੀਂ। ਹਾਏ
ਮਾਂ ਪਿਓ ਤੇਰੇ ਕੀ ਕਰਨਗੇ?
ਹਾਏ ਹਾਏ
ਲਿਆ ਲਿਆ ਤਾਂ ਮੈਂ ਕੀ ਕਰੂ ਤੇਜਪਾਲ?
ਵੇ ਲੱਭੂ, ਵੇ ਕੀ ਰੌਲਾ ਸੀ? ਮੇਰੇ ਪੁੱਤ ਦਾ ਤਾਂ ਕੋਈ ਕਸੂਰ ਨਹੀਂ ਸੀ।
ਆ ਜਿਹੜਾ ਲੈ ਕੇ ਗਿਆ।
ਕਿਵੇਂ ਤੋਂ ਲੈ ਕੇ ਗਏ ਸੀ ਜੇ ਤੁਹਾਡਾ ਰੌਲਾ ਸੀ?
ਸੋ ਆਪਣੇ ਪਿੰਡ ਦੇ ਨੌਜਵਾਨ ਦੀ ਮੌਤ ਹੋਈ ਹੈ, ਜਗਰਾਉਂ ਵੀ ਕਤਲ ਕੀਤਾ ਗਿਆ ਉਹਨੂੰ, ਹੁਣ ਕਿਸ ਤਰ੍ਹਾਂ ਪਰਿਵਾਰ ਵੱਲੋਂ ਕੀ ਫੈਸਲਾ ਲਿਆ ਗਿਆ ਉਸ ਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਅੰਤਿਮ ਸੰਸਕਾਰ ਬਾਰੇ?
ਨਹੀਂ ਜੀ, ਕਿੰਨਾ ਚਿਰ ਉਹ ਗ੍ਰਿਫਤਾਰ ਨਹੀਂ ਹੁੰਦੇ ਜੀ, ਇਹਨਾਂ ਨੇ ਗੋਲੀ ਮਾਰੀ ਜੀ, ਓਨਾ ਚਿਰ ਪੋਸਟਮਾਰਟਮ ਨਹੀਂ ਕਰਾਇਆ ਜਾਊਗਾ ਸਰ।
ਤੇ ਅੰਤਿਮ ਸੰਸਕਾਰ ਵੀ ਨਹੀਂ ਕਰਨਾ ਜੀ।
ਨਹੀਂ ਜੀ, ਨਹੀਂ।
ਪਰਿਵਾਰ
ਕੁਝ ਪਤਾ ਲੱਗਿਆ ਜੀ, ਮਤਲਬ ਇਹ ਕਿਹਨਾਂ ਨੇ ਗੋਲੀ ਮਾਰੀ ਹੈ ਕਿਵੇਂ?
ਹਾਂਜੀ, ਰੁੰਮੇ ਦੇ ਆ ਜੀ ਮੁੰਡੇ।
ਅੱਛਾ ਜੀ, ਕੋਈ ਦੁਸ਼ਮਣੀ ਸੀ ਉਹਨਾਂ ਨਾਲ ਪੁਰਾਣੀ ਜਾਂ ਕੀ?
ਹਾਂਜੀ ਹਾਂਜੀ। ਨਹੀਂ, ਕੋਈ ਦੁਸ਼ਮਣੀ ਨਹੀਂ ਸੀਗੀ ਜੀ।
ਇਹ ਪਰਿਵਾਰ ਕਿਹੇ ਜਿਹਾ ਜੀ?
ਪਰਿਵਾਰ ਬਹੁਤ ਵਧੀਆ ਜੀ, ਮੁੰਡਾ ਬਹੁਤ ਨੇਕ ਸੀਗਾ ਜੀ, ਬਹੁਤ ਵਧੀਆ ਸੁਭਾਅ ਸੀਗਾ ਜੀ ਮੁੰਡੇ ਦਾ, ਪਲੇਅਰ ਸੀਗਾ ਜੀ ਬਹੁਤ ਵਧੀਆ।
ਜੀ। ਹਾਂਜੀ।
ਤੇ ਵਿਚਾਰੇ ਨੇ ਕਿਸੇ ਆ ਤਿਉੜੀ ਦਾ ਕਿਸੇ ਨਾਲ ਪਾਉਂਦਾ ਹੀ ਨਹੀਂ ਸੀ, ਪਿੰਡ 'ਚ ਵੀ ਬਣੀ ਬਹੁਤ ਸੀਗੀ, ਹੱਸ ਕੇ ਲੰਘਦਾ ਸੀ ਕਦੋਂ ਲੰਘਦਾ ਸੀਗਾ।
ਜੀ।
ਬਹੁਤ ਜਾਣੀ ਦੀ ਕੱਦ ਕਾਠ ਬਹੁਤ ਸੀ, ਬਹੁਤ ਵਧੀਆ ਗੇਮ ਸੀਗੀ ਜੀ। ਵਿਚਾਰਾ ਘਰ ਹੀ ਇਕੱਲਾ ਜਵਾਕ ਸੀਗਾ ਜੀ।
ਕੌਣ ਕੌਣ ਹੈ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਕਿੰਨੇ ਮੈਂਬਰ ਹੈਗੇ ਜੀ?
ਇਹ ਜੀ ਇੱਕ ਬੇਟੀ ਹੈ, ਇੱਕ ਬੇਟਾ ਸੀਗਾ ਜੀ ਇਹਨਾਂ ਦਾ, ਮਾਂ ਤੇ ਪਿਓ ਹੈ ਜੀ, ਇੱਕ ਦਾਦੀ ਹੈ।
ਕੰਮ ਕੀ ਹੈ ਇਹਨਾਂ ਦਾ, ਕੀ ਕਰਦੇ?
ਕੰਮ ਖੇਤੀਬਾੜੀ ਹੈ ਜੀ। ਹਾਂਜੀ।
ਕੋਈ ਸੁਭਾਅ ਚੋਂ ਲੱਗਦਾ ਸੀ ਇਹ ਜਿਹਾ ਕੋਈ ਗੈਂਗਸਟਰਾਂ ਵਾਲਾ ਕੋਈ ਕੰਮ ਜਾਂ ਕਦੀ?
ਨਹੀਂ ਜੀ, ਨਹੀਂ ਨਹੀਂ, ਜਮਾਂ ਹੀ ਨਹੀਂ ਸੀਗਾ ਜੀ।
ਕਬੱਡੀ ਖਿਡਾਰੀ ਸੀ।
ਹੋਰਾਂ ਨੇ ਕਬੱਡੀ ਖਿਡਾਰੀ ਸੀਗਾ ਜੀ।
ਅਜੇ ਤੱਕ ਕੁਝ ਪਤਾ ਲੱਗਿਆ ਵੀ ਕਿਉਂ ਮਾਰਿਆ, ਕਿਉਂ, ਜਿਹੜੇ ਮੁੰਡੇ ਨਾਲ ਗਏ ਸੀ ਜਾਂ ਦੋਸਤ?
ਨਹੀਂ ਜੀ, ਕੋਈ ਪਤਾ ਨਹੀਂ ਲੱਗਿਆ ਜੀ ਹਜੇ।
ਕਿਸੇ ਨੇ ਦੱਸਿਆ ਕੁਝ ਵੀ ਕੀ ਹੋਇਆ ਸੀ?
ਨਹੀਂ ਦੱਸਿਆ ਨਹੀਂ ਜੀ।